ਰੋਜ਼ਾਨਾ ਹੀ ਵੱਡੀ ਗਿਣਤੀ ਵਿੱਚ ਡੌਗ ਬਾਈਟ ਸਾਹਮਣੇ ਆ ਰਹੀਆਂ ਨੇ ਅਤੇ ਉਸੇ ਕੇਸਾਂ ਨੂੰ ਗੰਭੀਰਤਾ ਦੇ ਨਾਲ ਲੈਂਦਿਆਂ ਹੋਇਆਂ ਸਿਹਤ ਵਿਭਾਗ ਫਤਿਹਗੜ੍ਹ ਸਾਹਿਬ ਵੱਲੋਂ ਜ਼ਿਲ੍ਹੇ ਦੇ ਵਿੱਚ ਐਨੀਮਲ ਬਰਥ ਕੰਟਰੋਲ ਪ੍ਰੋਗਰਾਮ, ਅਵਾਰਾ ਕੁੱਤਿਆਂ ਦੀ ਵੈਕਸੀਨੇਸ਼ਨ ਤੇ ਨਸਬੰਦੀ ਕੀਤੀ ਜਾਏਗੀ। ਫਤਿਹਗੜ੍ਹ ਸਾਹਿਬ ਦੇ ਜ਼ਿਲ੍ਹਾ ਜੋ ਕਿ ਐਪੀਡੀਮੋਲੋਜਿਸਟ ਡਾਕਟਰ ਪ੍ਰਭਜੋਤ ਕੌਰ ਨੇ ਦੱਸਿਆ ਹੈ ਕਿ ਇਸ ਸੰਬੰਧੀ ਸਾਰੇ ਪ੍ਰਪੋਜ਼ਲ ਬਣਾ ਕੇ ਡਿਪਟੀ ਕਮਿਸ਼ਨਰ ਫਤਿਹਗੜ੍ਹ ਸਾਹਿਬ ਨੂੰ ਭੇਜ ਦਿੱਤੇ ਗਏ ਨੇ ਅਤੇ ਅਗਲੀ ਮੀਟਿੰਗ ਦੇ ਵਿੱਚ ਇਸ ਪ੍ਰੋਗਰਾਮ ਨੂੰ ਫਾਈਨਲ ਕਰ ਦਿੱਤਾ ਜਾਏਗਾ।
ਕਿ ਜੋ ਸਾਡੀ ਡੀਸੀ ਸਾਹਿਬ ਦੇ ਨਾਲ ਮੀਟਿੰਗ ਹੁੰਦੀ ਹੈ, ਇੰਟਰਸੈਕਟਰਲ ਮੀਟਿੰਗ ਜੋ ਸਾਡੀਆਂ ਹੁੰਦੀਆਂ ਨੇ, ਉਹਦੇ ਵਿੱਚ ਅਸੀਂ ਇੱਕ ਪ੍ਰਪੋਜ਼ਲ ਰੱਖਿਆ ਸੀਗਾ ਕਿ ਜੋ ਵੀ ਆਪਣੇ ਜ਼ਿਲ੍ਹੇ ਦੇ ਵਿੱਚ ਜਿੰਨੇ ਡੌਗਸ ਹੈਗੇ ਨੇ, ਉਹਨਾਂ ਦੀ ਇੱਕ ਮਾਸ ਵੈਕਸੀਨੇਸ਼ਨ ਔਰ ਸਟਰਲਾਈਜੇਸ਼ਨ ਕੀਤੀ ਜਾਵੇ under the A B C program, animal birth control program. Meeting ਉਹ ਹੋ ਚੁੱਕੀ ਹੈ, ਸਾਡੇ ਵੱਲੋਂ ਇੱਕ ਪ੍ਰਪੋਜ਼ਲ ਹੋ ਚੁੱਕਿਆ ਹੈ, ਲੇਕਿਨ ਇੱਕ ਦੁਬਾਰਾ ਕਨਫਰਮੇਸ਼ਨ ਲਈ ਮੀਟਿੰਗ ਹੋਣੀ ਹੈ, ਜੋ ਕਿ ਇੰਟਰਸੈਕਟਰਲ ਮੀਟਿੰਗ ਹੁੰਦੀ ਹੈ, ਜਿਹਦੇ ਵਿੱਚ ਕਿ ਮਲਟੀਪਲ ਸੈਕਟਰਸ ਜਿਹੜੇ ਇਨਵੋਲਵ ਹੁੰਦੇ ਨੇ ਔਰ ਐਨਜੀਓਜ਼ ਇਨਵੋਲਵ ਹੁੰਦੇ ਨੇ। ਸੋ ਮੀਟਿੰਗ ਅਸੀਂ ਡੀਸੀ ਸਾਹਿਬ ਦੇ ਨਾਲ ਡਿਸਕਸ ਕਰਕੇ, ਉਹਨਾਂ ਟਾਈਮ ਲੈ ਕੇ ਨੈਕਸਟ ਵੀਕ ਮੇਬੀ ਇਸ ਨੂੰ ਲਾਈਕ ਅਮਲ ਦੇ ਵਿੱਚ ਲਿਆਂਦਾ ਜਾਏਗਾ ਔਰ ਛੇਤੀ ਹੀ ਇੱਥੇ ਇੱਕ animal birth control program start ਕੀਤਾ ਜਾਏਗਾ।
ਹੁਣ ਤੱਕ ਜ਼ਿਲ੍ਹੇ ਦੇ ਵਿੱਚ ਕਿੰਨੇ ਡੌਗ ਬਾਈਟ ਦੇ ਕੇਸਿਸ ਆ ਚੁੱਕੇ ਨੇ ਕੰਪੈਰੀਟਿਵਲੀ ਲਾਸਟ ਈਅਰ ਔਰ ਇਸ ਸਾਲ ਕਿੰਨੇ?
ਲਾਸਟ ਈਅਰ ਜੋ ਸੀਗੇ ਦੋ ਹਜ਼ਾਰ ਚੌਵੀ ਦੇ ਵਿੱਚ ਆਪਣੇ ਕੋਲੇ ਅਬਾਊਟ ਸੱਤ ਹਜ਼ਾਰ ਚਾਰ ਸੌ ਸਮਥਿੰਗ, ਲਾਈਕ ਸੱਤ ਹਜ਼ਾਰ ਆਪਾਂ ਮੰਨ ਕੇ ਚੱਲਦੇ ਆ, ਸੱਤ ਹਜ਼ਾਰ ਕੇਸ ਸੀਗੇ। ਸਾਡੇ ਕੋਲੇ ਹੁਣ ਜਿਹੜੇ ਕੇਸ ਰਿਪੋਰਟ ਹੋਏ ਨੇ, ਤਿੰਨ ਹਜ਼ਾਰ ਦੇ ਕਰੀਬ ਜਿਹੜੇ ਹੈਗੇ ਨੇ ਸਾਡੇ ਕੋਲੇ ਡੌਗ ਬਾਈਟ ਦੇ ਕੇਸ, ਔਰ ਵਿੱਚੋਂ ਪੰਜ ਸੌ ਕੇਸ ਜਿਹੜੇ ਨੇ ਪੈਟ ਡੌਗਸ ਦੇ ਨੇ ਔਰ ਸਟਰੀਟ ਡੌਗਸ ਦੇ ਨੇ।
ਤੇ ਜੋ ਡੌਗ ਬਾਈਟ ਦਾ ਅਹ, ਕੋਈ ਸ਼ਿਕਾਰ ਹੁੰਦਾ ਹੈ ਤਾਂ ਉਸ ਨੂੰ ਵੈਕਸੀਨੇਸ਼ਨ ਦੀ ਫੈਸਿਲਿਟੀ ਕਿੱਥੇ ਕਿੱਥੇ ਹੈਲਥ ਡਿਪਾਰਟਮੈਂਟ ਵੱਲੋਂ ਮਿਲਦੀ ਹੈ?
ਦੇਖੋ, ਸਾਡੇ ਜ਼ਿਲ੍ਹੇ ਦੇ ਵਿੱਚ ਸਾਰੇ ਜੋ ਵੀ ਪੰਜਾਬ ਗਵਰਨਮੈਂਟ ਦਾ ਇੱਕ ਪ੍ਰੋਜੈਕਟ ਹੈ ਜਾਂ under the guidelines, district hospital, S D H, C S C, P S C level ਤੇ ਸਾਡੇ ਕੋਲੇ ਸਭ ਜਗ੍ਹਾ ਤੇ ਅ, ਜੋ ਐਂਟੀ ਰੇਬੀਜ਼ ਵੈਕਸੀਨ ਔਰ ਸੀਰਮ ਦੀ ਜਿਹੜੀ ਪ੍ਰੋਵੀਜ਼ਨ ਹੈਗੀ ਹੈ। ਔਰ ਹੁਣ ਜਿਹੜੇ ਸਾਡੇ ਆਮ ਆਦਮੀ ਕਲੀਨਿਕ ਨੇ ਪੰਜਾਬ ਦੇ ਵਿੱਚ, ਉਹ ਵੀ ਹੈਲਥ ਹੈਲਥ ਮਿਨਿਸਟਰ ਸਾਹਿਬ ਦੀ ਗਾਈਡਲਾਈਨਸ ਦੇ ਅਕੋਰਡਿੰਗ ਔਰ ਗਵਰਨਮੈਂਟ ਦੀ ਗਾਈਡਲਾਈਨਸ ਦੇ ਅਕੋਰਡਿੰਗ ਅਸੀਂ ਜਿਹੜੇ ਜਿੰਨੇ ਵੀ ਸਾਡੇ ਆਮ ਆਦਮੀ ਕਲੀਨਿਕ ਹੈਗੇ, ਉੱਥੇ ਹੀ ਵੈਕਸੀਨੇਸ਼ਨ ਸਟਾਰਟ ਕੀਤੀ ਗਈ ਹੈ। ਸਾਡੇ ਜ਼ਿਲ੍ਹੇ ਦੇ ਵਿੱਚ ਵੀਹ ਆਮ ਆਦਮੀ ਕਲੀਨਿਕ ਨੇ ਜਿੱਥੇ ਕਿ ਐਂਟੀ ਰੇਬੀਜ਼ ਵੈਕਸੀਨ ਜਿਹੜੀ ਹੈ ਸਟਾਰਟ ਹੋ ਚੁੱਕੀ ਹੈ ਔਰ ਲੋਕੀ ਇਸ ਚੀਜ਼ ਦਾ ਫੈਸਿਲਿਟੀ ਦਾ ਫਾਇਦਾ ਲੈ ਰਹੇ ਨੇ।
ਚੌਵੀ ਸੱਤ ਕਿੱਥੇ, ਕਿਹੜੇ ਪੁਆਇੰਟਸ ਨੇ ਜਿੱਥੇ ਚੌਵੀ ਸੱਤ ਦੀ ਫੈਸਿਲਿਟੀ ਵੈਕਸੀਨੇਸ਼ਨ ਮਿਲਦੀ ਹੈ?
ਸਾਡੇ ਕੋਲੇ ਜੋ ਇੱਕ ਸਾਡਾ ਮਾਡਲ ਕਲੀਨਿਕ ਹੈਗਾ for anti rabies vaccine, that is district hospital, ਜਿੱਥੇ ਕਿ ਚੌਵੀ ਇੰਟੂ ਸੱਤ ਅਵੇਲੇਬਿਲਿਟੀ ਹੁੰਦੀ ਹੈਗੀ ਹੈ ਵੈਕਸੀਨੇਸ਼ਨ ਦੀ, ਔਰ ਮੰਡੀ ਗੋਬਿੰਦਗੜ੍ਹ ਵੀ ਹੈ।
ਮੈਡਮ, ਇਹਦੇ ਚ ਕਿੰਨੇ ਕੁ ਕੇਸ ਐਸੇ ਆ ਜਿਨ੍ਹਾਂ ਦੇ ਕਲੇਮ ਵਾਸਤੇ ਤੁਸੀਂ ਦਿੱਤਾ ਲੋਕਾਂ ਨੂੰ?
ਅ, ਵੀਹ ਤੋਂ ਪੱਚੀ ਕੇਸਿਸ ਜਿਹੜੇ ਹੈਗੇ ਨੇ।